Corona ਮਹਾਮਾਰੀ ਤੋਂ ਬਾਅਦ ਸਾਈਕਲ ਇੰਡਸਟਰੀ ਇੱਕ ਵਾਰ ਫੇਰ ਉੱਭਰਨ ਦੀ ਕੋਸ਼ਿਸ਼ ਕਰ ਰਹੀ ਹੈ। ਲੁਧਿਆਣਾ ਦੇ ਸਰਕਾਰੀ ਕਾਲਜ ਲੜਕੀਆਂ ਦੇ ਗਰਾਊਂਡ ਵਿੱਚ ਇੱਕ cycle ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ। ਪ੍ਰਦਰਸ਼ਨੀ 'ਚ ਜਿੱਥੇ ਬਹੁਤ ਸਾਰੇ ਡੀਲਰ ਹਿੱਸਾ ਲੈ ਰਹੇ ਸਨ, ਉੱਥੇ ਹੀ ਆਯੋਜਕਾਂ ਨੂੰ ਉਮੀਦ ਹੈ ਕਿ ਸਾਈਕਲ ਇੰਡਸਟਰੀ ਨੂੰ ਇੱਕ ਨਵੀਂ ਦਿਸ਼ਾ ਪ੍ਰਦਾਨ ਹੋਵੇਗੀ।
ਇਹ ਸਰ ਕੋਵਿਡ ਤੋਂ ਬਾਅਦ ਪਹਿਲੀ ਐਗਜ਼ੀਬਿਸ਼ਨ ਹੈ ਤੇ ਅਸੀਂ ਬਹੁਤ ਉਤਸ਼ਾਹਿਤ ਹਾਂ ਕਿ ਵੀ ਬੜੀ ਦੇਰ ਬਾਅਦ ਡੀਲਰ ਨਾਲ ਫਿਰ ਰੂਬਰੂ ਹੋ ਰਹੇ ਹਾਂ ਤੇ ਜਿਹੜੀ ਇੱਕ ਵਰਚੁਅਲ ਚੀਜ਼ ਆ ਗਈ ਸੀਗੀ ਕੋਵਿਡ ਦੇ ਦੌਰਾਨ, ਉਹ ਹੁਣ ਫਿਰ ਰਿਐਲਿਟੀ ਦੇ ਵਿੱਚ ਆ ਰਹੀ ਹੈ। ਜਿਹੜਾ 1 ਟੂ 1 ਲਿੰਕ ਹੁੰਦਾ, ਉਹਦੇ ਨਾਲ ਇੱਕ ਇੰਟਰੈਕਸ਼ਨ ਦੇ ਨਾਲ ਬੈਟਰ ਡੀਲਰ ਦੇ ਨਾਲ ਜਿਹੜਾ ਮਜ਼ਾ ਆਉਂਦਾ, ਉਹ ਆਉਂਦਾ। ਤੇ ਨਵੇਂ ਪ੍ਰੋਡਕਟਸ ਲਾਂਚ ਕੀਤੇ ਹੈ, ਉਹ ਡੀਲਰ ਹੌਲੀ ਹੌਲੀ ਆ ਕੇ ਪਸੰਦ ਕਰਦਾ ਤੇ ਸਾਨੂੰ ਆਰਡਰ ਦਿੰਦਾ। ਇੱਥੇ ਕਾਫੀ ਡੀਲਰ ਆਇਆ ਹੋਇਆ ਇੱਥੇ।
ਕਿਤੇ ਨਾ ਕਿਤੇ ਕੋਵਿਡ-19 ਦੇ ਦੌਰਾਨ ਵੀ ਜਿਹੜੀ cycle ਦੀ ਸੇਲ ਕਾਫੀ ਕਹਿੰਦੇ ਵਧੀ ਸੀ, ਤੇ ਹੁਣ ਹੋਰ ਕਿਸ ਤਰ੍ਹਾਂ ਦਾ ਲੱਗਦਾ ਵੀ ਜਿਸ ਤਰ੍ਹਾਂ ਤੁਸੀਂ ਐਗਜੀਬਿਸ਼ਨ ਫਿਰ ਤੋਂ ਸਟਾਰਟ ਹੋ ਗਈਆਂ ਨੇ, ਵੀ ਹੋਰ ਜ਼ਿਆਦਾ ਇਹਨੂੰ ਮਿਲੂਗਾ, ਉਤਸ਼ਾਹ ਮਿਲੂਗਾ ਜਾਂ ਸੇਲ ਵਧੂਗੀ?
ਸਰ, ਇੱਕ ਸਾਈਕਲਿੰਗ ਦਾ ਜਿਹੜਾ ਟ੍ਰੈਂਡ ਹੈ ਬੱਚਿਆਂ ਦੇ ਵਿੱਚ, ਵੱਡਿਆਂ ਦੇ ਵਿੱਚ, ਉਹ ਜ਼ਰੂਰ ਆਇਆ ਤੇ ਸੇਲ ਆਬਵੀਅਸਲੀ 10 ਤੋਂ 20% ਜਿਹੜੀ ਡੋਮੈਸਟਿਕ ਮਾਰਕੀਟ ਸੀਗੀ, ਉਹ ਇਨਕਰੀਜ਼ ਹੋ ਰਹੀ ਹੈ। ਸਾਨੂੰ ਕਾਫੀ ਅੱਛੀ ਰਿਸਪਾਂਸ ਮਿਲ ਰਹੀ ਹੈ ਕਿਉਂਕਿ ਅਸੀਂ ਕਾਫੀ ਕਾਫੀ ਪੁਰਾਣੇ ਹੈਗੇ ਆ ਤੇ ਲੋਕੀ ਸਾਡੇ ਪ੍ਰੋਡਕਟਸ ਜਿਹੜੇ ਹੈਗੇ ਆ ਲਾਈਕ ਕਰਦੇ ਪਏ ਆ।
ਜਿਹਦੇ ਵਿੱਚ ਆਪਾਂ ਸਾਰੇ ਦੇ ਸਾਰੇ ਹਾਈ ਐਂਡ ਕੰਪੋਨੈਂਟਸ ਲਾਏ ਆ ਤੇ ਸੰਟੂਰ ਦੀ ਫੋਰਕਾਂ, Acera, Shimano and other high end components. So these are the performance bikes used for performance, which is downhill on mountain biking, off roading. ਤੇ ਇਸ ਕਰਕੇ ਸਾਰੇ ਦੇ ਸਾਰੇ ਬਾਈਕਸ ਪਰਫਾਰਮੈਂਸ ਬਾਈਕਸ ਨੇ। ਜੋ ਵੀ ਸਾਰੇ ਦੇ ਸਾਰੇ ਸਾਈਕਲਸ ਆਪਾਂ ਮੈਨੂਫੈਕਚਰ ਕਰਦੇ ਹਾਂ ਤੇ ਅਸੈਂਬਲ ਕਰਦੇ ਹਾਂ, ਉਹ ਸਾਰੇ ਦੇ ਸਾਰੇ ਪਰਫਾਰਮੈਂਸ ਬਾਈਕਸ ਤੇ ਹਾਈ ਐਂਡ ਬਾਈਕਸ ਨੇ for performance individuals who are participating in high end competitions for biking, whether it's on high end roads or mountain biking or plain road biking. ਤੋ ਇਹ ਸਾਰੇ ਦੇ ਸਾਰੇ ਸਾਡੇ ਅਲੋਏ ਮਾਡਲਸ ਨੇ। ਰੈਲੇ ਦੇ ਸਾਰੇ ਦੇ ਸਾਰੇ ਅਲੋਏ ਮਾਡਲਸ ਇੱਥੇ ਨੇ। We represent Raleigh from England, which is the oldest bicycle brand in the world. Our own parent brand is Suncross. We have a range of hybrid bikes, mountain bikes, city bikes, lady bikes and also road bikes, and we also do kid bikes as well. We also do a lot of spares, high end spares, carbon wheels, gear components, brakes, brands like Zefal, Ashima and other brands from ਡੀਲਰਾਂ ਦੀ ਡਿਮਾਂਡਸ ਤੇ ਡੀਲਰਾਂ ਦੀ ਹੁਣ ਐਕਚੁਅਲੀ ਆਫਟਰ ਕੋਵਿਡ ਡੀਲਰਸ ਕਾਫੀ ਕਸਟਮਾਈਜ਼ ਡਿਮਾਂਡਸ ਲੈ ਕੇ ਆ ਰਹੇ ਨੇ।
ਜਿਸ ਤਰ੍ਹਾਂ ਹੁਣ corona
ਜੋ ਆਪਾਂ ਟ੍ਰੈਂਡਸ ਬਲਕਿ ਵੀ ਸੀ ਇੰਟਰਨੈਸ਼ਨਲੀ, ਉਹ ਸਾਰੇ ਦੇ ਸਾਰੇ ਇੰਟਰਨੈਸ਼ਨਲ ਟ੍ਰੈਂਡਸ ਹੁਣ ਸਾਨੂੰ ਲੋਕਲ ਮਾਰਕੀਟ ਦੇ ਵਿੱਚ ਦਿਖਣੇ ਸ਼ੁਰੂ ਹੋ ਗਏ ਨੇ ਤੇ people are getting educated about cycling, customers are getting educated about cyclings and they are doing more and more research.
ਕੁਝ ਵੀ ਖਰੀਦਣ ਤੋਂ ਪਹਿਲਾਂ। ਇਸ ਕਰਕੇ and everybody is shifting towards this high end market. ਲੋਕਾਂ ਨੂੰ ਹੁਣ ਪਰਫਾਰਮੈਂਸ ਬਾਈਕਸ ਤੇ ਪਰਫਾਰਮੈਂਸ ਕੰਪੋਨੈਂਟਸ ਦੀ ਲੋੜ ਹੈਗੀ ਹੈ ਤੇ ਡੀਲਰ ਟਰਨ ਅਪ ਅੱਜ ਤਾਂ ਵੈਸੇ ਐਗਜ਼ੀਬਿਸ਼ਨ ਸ਼ੁਰੂ ਹੋਈ ਹੈ। Let's see how it goes for the next 2 days. We are meeting dealers, we are seeing people who are turning up, and the response is very good as of now, and the setup is also very good.
ਹਾਂਜੀ। ਅੱਜ ਅਸੀਂ ਇੱਥੇ ਸੀ ਫੋਜ਼ 2021 ਲਗਾ ਰਹੇ ਹਾਂ ਤੇ ਕਰੋਨਾ ਕਾਲ ਤੋਂ ਬਾਅਦ ਇਹ ਲੁਧਿਆਣਾ ਸ਼ਹਿਰ 'ਚ ਆਪਾਂ ਕਹਿ ਸਕਦੇ ਕਿ ਪਹਿਲੀ ਐਗਜ਼ੀਬਿਸ਼ਨ ਲੱਗੀ ਹੈ ਜੀ, ਤੇ ਜਿਹਨੂੰ ਸਾਡੀ ਉਮੀਦ ਨਾਲੋਂ ਜ਼ਿਆਦਾ ਹੁੰਗਾਰਾ ਮਿਲਿਆ। ਬਹੁਤ ਵੱਧ ਚੜ੍ਹ ਕੇ ਡੀਲਰਾਂ ਨੇ ਵਿਜ਼ਿਟ ਕਰ ਰਹੇ ਨੇ ਇੱਥੇ। ਸਾਡੇ ਕੋਲ ਬਹੁਤ ਜ਼ਿਆਦਾ ਡੀਲਰ ਦੀ ਬੁਕਿੰਗ ਆਈ ਆ ਤੇ ਇਸ ਵਾਰ ਐਗਜ਼ੀਬਿਸ਼ਨ ਦੇ ਵਿੱਚ ਸਾਡੇ ਕੋਲ ਕਰੀਬ ਕਰੀਬ 80 ਪਲੱਸ ਸਾਡੇ ਕੋਲੇ ਐਗਜ਼ੀਬਿਟਰਸ ਆਏ ਨੇ, ਜਿਨ੍ਹਾਂ ਨੇ ਅਰਾਊਂਡ 500 ਬ੍ਰਾਂਡਸ ਜਿਹੜੇ ਉਹਨਾਂ ਨੇ ਇੱਥੇ ਲਗਾਏ ਨੇ ਤੇ ਸਾਡੀ ਉਮੀਦ ਨਾਲੋਂ ਕਿਤੇ ਜ਼ਿਆਦਾ ਸਾਨੂੰ ਰਿਸਪਾਂਸ ਮਿਲਿਆ ਇਸ ਐਗਜ਼ੀਬਿਸ਼ਨ ਦੇ ਵਿੱਚ। ਲੋਕਾਂ ਨੂੰ ਬਹੁਤ ਫਾਇਦਾ ਹੋਏਗਾ ਤੇ ਇੱਕ ਬਹੁਤ ਲੰਬੇ ਗੈਪ ਬਾਅਦ ਜਿਹੜੇ ਆਪਣੇ ਮੈਨੂਫੈਕਚਰਰ ਨੇ ਤੇ ਜਿਹੜੇ ਡੀਲਰ ਨੇ, ਉਹ ਸਾਰੇ ਆਪਸ 'ਚ ਇੱਕ ਪਲੇਟਫਾਰਮ ਤੇ ਦੁਬਾਰਾ ਮਿਲ ਪਾਏ ਨੇ। ਅਦਰਵਾਈਜ਼ 1.5 ਸਾਲ ਤੋਂ ਉਹ ਸਾਰਾ ਟੈਲੀਫੋਨਿਕ ਹੀ ਕਰ ਪਾਏ ਸੀ, ਫਿਜ਼ੀਕਲੀ ਕੋਈ ਵੀ ਐਕਟੀਵਿਟੀ ਨਹੀਂ ਹੋ ਪਾ ਰਹੀ ਸੀ, ਜਿਹੜੀ ਅੱਜ ਇਸ ਐਗਜ਼ੀਬਿਸ਼ਨ ਦੇ ਦੌਰਾਨ ਪੋਸੀਬਲ ਹੋ ਪਾਈ ਹੈ ਲੁਧਿਆਣਾ ਸ਼ਹਿਰ 'ਚ।
SMZ Punjab ਦੇ ਲਈ ਲੁਧਿਆਣਾ ਤੋਂ ਕਸ਼ਮੀਰ ਸਿੰਘ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.